ਦੇਖੋ, ਗੱਲ ਇਹ ਹੈ ਕਿ ਪੰਜ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਸ ਕਰਕੇ Ravneet Singh Bittu ਨੂੰ ਸੋਚਣਾ ਚਾਹੀਦਾ ਹੈ ਪਹਿਲਾਂ ਕਹਿਣ ਤੋਂ ਕਿ ਮੈਂ ਗੱਲ ਕੀ ਕਹਿ ਰਿਹਾ, ਕਿਹੜੀ ਭਾਸ਼ਾ ਯੂਜ਼ ਕਰ ਰਿਹਾ। ਜਿਹੜੀ ਗੱਲ ਬਿੱਟੂ ਗੱਲ ਕਰ ਰਿਹਾ ਹੈ, ਬਿੱਟੂ ਰਾਹੁਲ ਗਾਂਧੀ ਜੀ ਨੂੰ ਆਪਦਾ ਮੈਂਟਰ ਮੰਨਦਾ ਸੀ। ਜੇ ਬਿੱਟੂ ਨੂੰ ਪਗੜੀ ਬੰਨ੍ਹਣੀ ਸਿਖਾਈ ਤਾਂ ਰਾਹੁਲ ਗਾਂਧੀ ਜੀ ਨੇ ਸਿਖਾਈ। ਇਹ ਅਸਲੀਅਤ ਹੈ, ਸੱਚਾਈ ਹੈ। ਅੱਜ ਉਹ ਗੱਲ ਕਰਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੂੰ ਡੰਡਵਤ ਦਾ ਪ੍ਰਣਾਮ ਕਰਦਾ ਹੁੰਦਾ ਸੀ, ਅੱਜ ਤੂੰ ਹਰੇਕ ਦਾ ਐਂਬੀਸ਼ਨ ਹੁੰਦਾ ਜ਼ਿੰਦਗੀ ਦੇ ਵਿੱਚ, ਕੋਈ ਨਾ ਕੋਈ ਐਂਬੀਸ਼ਨ ਰੱਖਣਾ ਵੀ ਚਾਹੀਦਾ, ਪਰ ਲਸਟ ਨਹੀਂ ਹੋਣੀ ਚਾਹੀਦੀ। ਬਿੱਟੂ ਲਾਲਚ 'ਚ ਫਸ ਗਿਆ, ਲਸਟ 'ਚ ਫਸ ਗਿਆ ਕਿ ਬੰਦੇ ਜਦੋਂ ਲੀਡਰ ਹੁੰਦਾ, ਜਿਹੜਾ ਲੀਡਰ ਨੂੰ ਉਹਦੇ ਪੈਰਾਂ ਤੇ ਖੜਾ ਹੋਣਾ ਚਾਹੀਦਾ, ਨਾ ਕਿ ਲੀਡਰ ਨੂੰ ਲੀਡਰ ਬਣ ਜਾਣਾ ਚਾਹੀਦਾ। ਇਸ ਕਰਕੇ ਮੈਂ ਸਮਝਦਾ ਹਾਂ ਕਿ ਬਿੱਟੂ ਨੇ ਸਾਰੇ ਪੰਜਾਬ ਦਾ ਜਿਹੜਾ ਹੈਗਾ ਨਾ ਨਾਮ ਬਹੁਤ ਹੀ ਬਦਨਾਮ ਕੀਤਾ ਇਹ ਸ਼ਬਦ ਕਹਿ ਕੇ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਬਿੱਟੂ ਜਿਹੜਾ ਹੈ ਕਾਂਗਰਸ ਦੀ ਦੇਣ ਹੈ? ਇਸੇ ਦਾਦਾ ਜਿਹੜੇ ਹੈ ਸੀਐਮ ਰਹੇ ਜਦੋਂ ਪੰਜਾਬ ਦਾ ਅੱਤਵਾਦ ਸੀ ਬੇਅੰਤ ਸਿੰਘ, ਉਸ ਤੋਂ ਬਾਅਦ ਕਾਂਗਰਸ 'ਚ ਕਿੰਨੀ ਵਾਰੀ ਇਹ ਐਮਪੀ ਬਣੇ, ਕਾਂਗਰਸ ਦੀ ਦੇਣ ਹੈ ਤੇ ਹੁਣ ਇੱਕੋ ਦਮ ਬੀਜੇਪੀ 'ਚ ਜਾਣ ਤੋਂ ਬਾਅਦ ਇਹਨਾਂ ਦੇ ਸ਼ਬਦ ਦੇ ਚੇਂਜ ਕਰ ਗਏ।
ਦੇਖੋ, ਇਕੱਲਾ ਐਮਪੀ ਨਹੀਂ, ਰਾਹੁਲ ਗਾਂਧੀ ਜੀ ਨੇ ਇਹਨੂੰ ਪਹਿਲਾਂ ਯੂਥ ਕਾਂਗਰਸ ਦਾ ਪੰ- ਪ੍ਰਧਾਨ ਬਣਾਇਆ ਪੰਜਾਬ ਦਾ। ਦੂਜੇ ਪਾਸੇ ਰਾਜਾ ਵੜਿੰਗ ਲੜ ਰਹੇ ਸੀ, ਇਹ ਲੜ ਰਹੇ ਸੀ, ਮੈਂ ਇਹਦੇ ਨਾਲ ਗਿਆ ਸੀ, ਉਹਨਾਂ ਨੇ ਇਹਨੂੰ ਬਣਾਇਆ। ਕਿਉਂ ਬਣਾਇਆ? ਇਸ ਕਰਕੇ ਕਿ ਉਹਨਾਂ ਦੀ ਦਾਦੀ ਜੀ ਵੀ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੇ ਫਾਦਰ ਵੀ, ਉਹ ਸਮਝਦੇ ਸੀ ਜਿਹੜੇ ਸ਼ਹੀਦ ਪਰਿਵਾਰ ਹੈ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਅੱਜ ਇਹ ਗੱਲਾਂ ਕਰੇ, ਛੱਜ ਵੀ ਬੋਲੇ ਤੇ ਛਾਨਣੀ ਵੀ ਬੋਲੇ, ਫਿਰ ਉਸ ਆਦਮੀ ਦੇ ਵਾਸਤੇ ਜਿਹੜੇ ਬੰਦੇ ਨੇ ਇੰਨਾ ਕੁਝ ਦਿੱਤਾ ਹੋਵੇ। ਇਹ ਕਹਿ ਰਿਹਾ, ਤਿੰਨ ਵਾਰ ਐਮਪੀ ਬਣਾਇਆ, ਅਨੰਦਪੁਰ ਸਾਹਿਬ ਤੋਂ ਐਮਪੀ ਬਣਾਇਆ, ਇਹਨੂੰ ਟਿਕਟ ਦਿੱਤੀ। ਉਸ ਤੋਂ ਬਾਅਦ ਇਹ ਹਾਰ ਰਿਹਾ ਸੀ, ਇਹ ਘਬਰਾ ਗਿਆ, ਇਹ ਰੋਇਆ, ਰੋ ਕੇ ਉਹਨਾਂ ਨੇ ਲੁਧਿਆਣੇ ਤੋਂ ਉਹਨੂੰ ਐਮਪੀ ਬਣਾਇਆ, ਦੂਜੀ ਵਾਰ ਫਿਰ ਐਮਪੀ ਬਣਾਇਆ। ਐਮਪੀ ਬਣਨਾ ਬੜੀਆਂ ਛੋਟੀਆਂ ਗੱਲਾਂ ਹੈ, ਮੰਤਰੀ ਬਣਨਾ ਬੜੀ ਛੋਟੀਆਂ ਗੱਲਾਂ, ਆਪਦੇ ਪੈਰਾਂ ਤੇ ਖੜੇ ਹੋਣਾ। ਰਾਹੁਲ ਗਾਂਧੀ ਨੇ ਉਹਨੂੰ ਇੱਕ ਛੋਟੇ ਜਿਹੇ ਬੱਚੇ ਦੀ ਤਰ੍ਹਾਂ ਪਾਲਿਆ। ਜੇ ਅੱਜ ਰਾਹੁਲ ਗਾਂਧੀ ਜੀ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਹਿ ਸਕਦਾ ਹੈ ਤਾਂ ਸਾਨੂੰ ਸੋਚਣਾ ਚਾਹੀਦਾ ਜਿਸ ਪਾਰਟੀ ਦੇ ਵਿੱਚ ਗਿਆ ਹੈ, ਉਹਨਾਂ ਵਾਸਤੇ ਕੀ ਕਹਿ ਸਕਦਾ ਹੈ। ਇਹ ਤਾਂ ਨੱਡਾ ਸਾਹਿਬ ਨੂੰ ਇਹਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਸੀ, ਕਿਉਂ ਨਹੀਂ ਲਿਆ? ਤੁਸੀਂ ਦੇਖੋ ਰਾਜਨੀਤੀ ਜਾ ਕਿੱਧਰ ਨੂੰ ਰਹੀ ਹੈ, ਰਾਜਨੀਤੀ ਦਾ ਮਦਾਰ ਕੀ ਹੋ ਗਿਆ। ਇੱਕ ਉੱਥੇ ਮਹਾਰਾਸ਼ਟਰ 'ਚ ਬੋਲ ਰਿਹਾ ਕਿ ਜਿਹੜਾ ਬੰਦਾ ਰਾਹੁਲ ਗਾਂਧੀ ਜੀ ਦੀ ਜ਼ੁਬਾਨ ਕੱਟ ਕੇ ਲਿਆਏਗਾ ਅਸੀਂ ਉਹਨਾਂ ਨੂੰ ਇਨਾਮ ਦਾਂਗੇ। ਕਹਿੰਦੇ ਜੀ ਐਫ ਆਈ ਆਰ ਦਰਜ ਕਰਤੀ। ਕੀ ਮਤਲਬ ਐਫ ਆਈ ਆਰ ਦਰਜ ਕਰਨਾ? ਉਹਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਸੀ ਉਸ ਬੰਦੇ ਨੂੰ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਿੰਦੁਸਤਾਨ ਇੱਕ ਹੈ, ਉਹਨੂੰ ਅੰਦਰ ਕਿਉਂ ਨਹੀਂ ਦਿੱਤਾ ਗਿਆ?
ਕਿਉਂ ਤੁਹਾਨੂੰ ਨਹੀਂ ਲੱਗਦਾ ਕਿ ਰਾਜਨੀਤੀ 'ਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਿਹੜੀ ਅੱਜ ਤੱਕ ਕਦੀ ਨਹੀਂ ਹੋਈ ਸੀ, ਜਿਹੜੀ ਹੁਣ ਦਿੱਤੀ ਜਾ ਰਹੀ ਹੈ, ਇਹ ਕਿੱਧਰ ਨੂੰ ਰਾਜਨੀਤੀ ਜਾ ਰਹੀ ਹੈ? ਕਿਸ ਤਰ੍ਹਾਂ ਦੀ ਰਾਜਨੀਤੀ ਘਟੀਆਪਨ ਤੋਂ ਉੱਚੇਪਨ ਹੋ ਰਹੀ ਹੈ?
ਦੇਖੋ, ਘਟੀਆਪਨ 'ਚ ਰਾਜਨੀਤੀ ਨਹੀਂ, ਬੰਦੇ ਘਟੀਆ ਹੋ ਗਏ ਨੇ ਜਿਹੜੇ ਘਟੀਆ ਗੱਲਾਂ ਕਰਦੇ ਨੇ। ਉਹ ਸਮਝਦੇ ਆ ਕਿ ਅਸੀਂ ਜਿਹੜਾ ਹੈਗਾ ਸਾਡੀ ਇਹ ਤੇ ਬਾਈਟ ਚੱਲੂਗੀ, ਸਾਨੂੰ ਲੋਕ ਸੁਣਨਗੇ। ਲੋਕ ਹਿੰਦੁਸਤਾਨ ਦੇ ਬੜੇ ਸਿਆਣੇ ਨੇ, ਬੜੇ ਸਮਝਦਾਰ ਨੇ। ਉਹਨਾਂ ਨੇ ਤਾਂ ਅੰਗਰੇਜ਼ਾਂ ਨੂੰ ਚੱਕ ਕੇ ਸਿੱਟਦਾ ਸੀ। ਇਹ ਸਮਝਦੇ ਦੋ ਦਿਨ ਜਿਹੜਾ ਹੈਗਾ ਵਾਹ ਵਾਹੀ ਖੱਟ ਕੇ, ਪਰ ਲੋਕਾਂ ਦੇ ਵਿੱਚ ਬਦਨਾਮੀ ਕਿੰਨੀ ਹੋਈ ਹੈ। ਅੱਜ ਹਰੇਕ ਬੰਦਾ ਤੋਏ ਤੋਏ ਕਰ ਰਿਹਾ ਵੀ ਜੋ ਇਹਨੇ ਗੱਲ ਕਹੀ ਬੜੀ ਮਾੜੀ ਗੱਲ ਕਹੀ। ਕਿਸੇ ਬੰਦੇ ਨੂੰ ਆਪਾਂ ਡਿੱਗੇ ਹੋਏ ਨੂੰ ਪਾਣੀ ਦਾ ਗਲਾਸ ਪਿਆ ਦਈਏ ਤਾਂ ਉਹ ਬੜੀ ਵੱਡੀ ਗੱਲ ਹੁੰਦੀ। ਤਿੰਨ ਵਾਰ ਐਮਪੀ ਬਣਾਉਣਾ, ਯੂਥ ਕਾਂਗਰਸ ਦਾ ਪ੍ਰਧਾਨ ਬਣਾਉਣਾ, ਫਿਰ ਇਹਨੂੰ ਆਪੋਜੀਸ਼ਨ ਦਾ ਲੀਡਰ ਬਣਾਉਣਾ, ਇਹ ਕੋਈ ਛੋਟੀਆਂ ਗੱਲ ਹੈ?
ਇਸ ਕਰਕੇ ਸੋਚਣਾ ਚਾਹੀਦਾ ਸੀ ਕਹਿਣ ਤੋਂ ਪਹਿਲਾਂ ਕਰ ਕੀ ਰਹੇ ਹਾਂ, ਕੀ ਕਹਿ ਰਹੇ ਹਾਂ। ਟੈਰਰਿਸਟ ਕਹਿਣਾ, ਟੈਰਰਿਸਟ ਦਾ ਮਤਲਬ ਸਮਝਦੇ ਕੀ ਹੈ? ਕਿਸ ਪਰਿਵਾਰ ਤੋਂ ਆਉਂਦਾ ਉਹ? ਇਹ ਉਹ ਬੰਦੇ ਨੇ ਜਿਹੜੇ ਬੁੱਕਲ 'ਚ ਬੈਠ ਕੇ ਪੰਜਾਬੀ 'ਚ ਕਹਿੰਦੇ ਡੰਗ ਮਾਰਦੇ ਨੇ। ਇਹ ਤਾਂ ਦੁਨੀਆ ਦੇਖੇਗੀ ਅੱਗੇ ਹੋਏਗਾ ਕੀ। ਇਸ ਕਰਕੇ ਜਨਤਾ ਵੀ ਜਿਹੜੀ ਹੈ ਬੜੀ ਸਿਆਣੀ ਹੋ ਗਈ ਹੈ। ਮੈਂ ਇਸੇ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਬੀਜੇਪੀ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ ਸੀ। ਅੱਜ ਹਰਿਆਣਾ ਦੇ ਵਿੱਚ ਕਾਂਗਰਸ ਪਾਰਟੀ ਪੈਂਹਠ ਸੀਟਾਂ ਜਿੱਤ ਰਹੀ ਹੈ, ਜੇ ਐਂਡ ਕੇ 'ਚ ਅਸੀਂ ਜਿੱਤ ਰਹੇ ਹਾਂ। ਉਹ ਮਹਾਰਾਸ਼ਟਰ ਵਾਲਾ ਜਿਹੜਾ ਸੀਗਾ ਉਹ ਘਬਰਾਇਆ ਹੋਇਆ, ਮਹਾਰਾਸ਼ਟਰ ਵਾਲੇ ਘਬਰਾਏ ਹੋਏ ਆ। ਤੁਸੀਂ ਸਰਵੇ ਕਰਾ ਲਓ, ਸਰਵੇ ਕੀ ਕਹਿੰਦੇ ਆ? ਉੱਥੇ ਵੀ ਕਾਂਗਰਸ ਪਾਰਟੀ ਆ ਰਹੀ ਹੈ। ਡੈਮੋਕ੍ਰੇਸੀ ਕਾਹਦੇ ਵਾਸਤੇ ਬਣਾਈ ਗਈ ਸੀ? ਡੈਮੋਕ੍ਰੇਸੀ ਬਣਾਈ ਗਈ ਸੀ ਕਿ ਸਭ ਨੂੰ ਜਿਹੜਾ ਹੈਗਾ ਇਕੁਅਲ ਨਿਆਂ ਮਿਲੇ, ਲੋਕਾਂ ਦੀ ਗੱਲ ਸੁਣੀ ਜਾਵੇ। ਇਹ ਡੈਮੋਕ੍ਰੇਸੀ ਨਹੀਂ ਤੇ ਡਿਕਟੇਟਰਸ਼ਿਪ ਕਰਨ ਦੀਆਂ ਗੱਲਾਂ ਕਰਦੇ ਨੇ ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਨੇ, ਚਾਹੇ ਉਹ ਐਮਐਲਏ ਹੋਣ ਮਹਾਰਾਸ਼ਟਰ ਦੇ ਹੋਣ, ਚਾਹੇ ਬਿੱਟੂ ਹੋਏ। ਆਪਦੀ ਗੱਲ ਰੱਖੋ, ਪਿਆਰ ਤੇ ਸਤਿਕਾਰ ਦੇ ਨਾਲ ਰੱਖੋ, ਦੁਨੀਆ ਦੇ ਵਿੱਚ ਰੱਖੋ। ਪਰ ਇਹ ਕਿਸੇ ਨੂੰ ਕਹਿਣਾ, ਜੇ ਬਿੱਟੂ ਨੂੰ ਕਿਸੇ ਨੇ ਪੁੱਛ ਲਿਆ ਕਿ ਤੁਸੀਂ ਦੱਸੋ, ਤੇ ਕੀ ਜਵਾਬ ਦੇਗਾ? ਬਿੱਟੂ ਨੂੰ ਪਗੜੀ ਨਹੀਂ ਬੰਨ੍ਹਣੀ ਆਂਦੀ ਸੀ, ਪੁੱਛ ਲਓ ਕਿਹਨੇ ਪਗੜੀ ਸਿਖਾਈ, ਪਹਿਲੀ ਪਗੜੀ ਕਿਹਨੇ ਦਿੱਤੀ? ਬਿੱਟੂ ਦੀਆਂ ਪੁਰਾਣੀਆਂ ਸਟੇਟਮੈਂਟਸ ਕੱਢੋ ਤੁਸੀਂ, ਉਹ ਆਪ ਕਹਿੰਦੇ ਨੇ ਕਿ ਮੈਨੂੰ ਪਗੜੀ ਜਿਹੜੀ ਰਾਹੁਲ ਗਾਂਧੀ ਜੀ ਨੇ ਦਿੱਤੀ। ਫਿਰ ਉਸ ਆਦਮੀ ਤੇ ਇਹੋ ਜਿਹਾ ਅਟੈਕ ਕਰਨਾ, ਠੀਕ ਹੈ ਤੁਹਾਡੇ ਡਿਫਰੈਂਸ ਆਫ ਓਪੀਨੀਅਨ ਹੋ ਸਕਦੇ ਹੈ, ਪਰ ਕਿਸੇ ਦੀ ਪਿੱਠ 'ਚ ਛੁਰਾ ਨਾ ਮਾਰੋ। ਇਹ ਜਿਹੜੀ ਸ਼ਬਦਾਵਲੀ ਤੁਸੀਂ ਵਰਤ ਰਹੇ ਹੋ ਬੜੀ ਮਾੜੀ ਸ਼ਬਦਾਵਲੀ ਹੈ। ਲੋਕਾਂ ਦੇ ਵਿੱਚ ਤੁਸੀਂ ਆਪਦਾ ਜਿਹੜਾ ਕੱਦ ਆ ਉਹਨੂੰ ਘਟਾਇਆ ਨਹੀਂ ਹੈ, ਵਧਾਇਆ ਹੈ। ਜਿਹੜਾ ਕੱਦ ਆ ਉਹਨੂੰ ਘਟਾਇਆ ਵਧਾਇਆ ਨਹੀਂ ਹੈ। ਮੈਂ ਸਮਝਦਾ ਕਿ ਇਦੂੰ ਮਾੜੀ ਗੱਲ ਹੋ ਨਹੀਂ ਸਕਦੀ। ਅੱਜ ਮੈਂ ਦੇਖ ਰਿਹਾ ਸੀ ਯੂਥ ਕਾਂਗਰਸ ਵਾਲੇ ਉਹ ਬੜੇ ਨਾਰਾਜ਼ ਸੀ, ਕਹਿੰਦੇ ਕਿ ਰਾਹੁਲ ਗਾਂਧੀ ਸਾਡਾ ਆਈਕਨ ਹੈ ਯੂਥ ਦਾ, ਜਿਹਨੇ ਯੂਥ ਕਾਂਗਰਸ ਦੇ ਪਹਿਲੀ ਵਾਰ ਇਲੈਕਸ਼ਨ ਕਰਾਏ। ਕਹਿੰਦੇ ਉਹਨੂੰ ਕਹਿ ਰਿਹਾ ਅਸੀਂ ਇਹਨੂੰ ਪੰਜਾਬ ਚ ਆਉਣਾ ਇਹਦਾ ਬੰਦ ਕਰ ਦਾਂਗੇ। ਕੀ ਇੱਕ ਦੂਜੇ ਨਾਲ ਲੜਾਈ ਝਗੜਾ ਕਰਨਾ ਹੈ? ਪੋਲਿਟਿਕਸ ਜਿਹੜੀ ਹੈ ਉਹ ਪਿਆਰ ਤੇ ਸਤਿਕਾਰ ਸਿਖਾਉਂਦੀ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਹੈ ਭਾਈ ਭਾਈ। ਇਹ ਕੁਝ ਬੰਦੇ ਨੇ ਜਿਹੜੇ ਆਪਦੇ ਆਪ ਵਾਹ ਵਾਹੀ ਕਰਨ ਦੇ ਵਾਸਤੇ ਚਾਰ ਦਿਨ ਮੀਡੀਆ ਦੇ ਵਿੱਚ ਆਉਣ ਦੇ ਵਾਸਤੇ ਇਹੋ ਜਿਹੀਆਂ ਗੱਲਾਂ ਕਰ ਜਾਂਦੇ ਨੇ।